ਹਲੇ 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 ਹਲੇ।
ਉਹ ਪੁੱਠੀ ਪਾ ਦੇ, ਪੁੱਠੀ ਪਾ ਦੇ। ਬਹੁਤ ਵਧੀਆ ਪੁੱਤ, ਬਹੁਤ ਵਧੀਆ। ਬਹੁਤ ਵਧੀਆ। ਪੱਚੀ ਸਕਿੰਟ ਹੋਏ ਨੀ ਸਾਡੇ ਸਟਾਰਟ, ਬਹੁਤ ਟਾਈਮ ਹੋ ਗਿਆ। ਤੀਹ ਸਕਿੰਟ। ਰੁਕੋ ਰੁਕੋ। ਅਜੇ ਕਿੱਥੇ ਹੋ ਗਿਆ? ਸਹਿ ਜਾਂਦਾ ਨਹੀਂ ਆ, ਸਹਿ ਹੱਥ ਝਾੜ ਕੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਬਸ ਬਸ, ਉੱਥੇ ਰੁਕ ਜਾ।
ਹਲੇ
ਰਵੀ।
ਹਲੇ ਹਲੇ।
ਕਾਲੇ ਨਹੀਂ ਪੈਣਾ, ਕੂਲ ਹੋ ਗਏ। ਉਹ ਤਾਂ ਫੜਨਾ ਦੇ ਹੁੰਦਾ ਤੇਰੇ ਕੋਲ। ਨਾ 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 ਨਾ, ਉਹਨੇ ਟੱਚ ਨਹੀਂ ਮਾਰਿਆ। ਗੋ- ਗੋਪੀ ਗੋਪੀ ਗੋਪੀ, ਉਹਨੇ ਟੱਚ ਨਹੀਂ ਮਾਰਿਆ।
ਹਲੇ ਵਾਹਿਗੁਰੂ ਜੀ, ਵਾਹਿਗੁਰੂ। ਹਲੇ ਹਲੇ।
ਆਓ ਜੀ ਸਾਰੀ ਸੰਗਤ ਪਹਿਲਾ ਫਤਿਹ ਪ੍ਰਮਾਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ। ਕਿ ਹੱਥ ਉੱਤੇ ਹੱਥ ਧਰ ਮਿਲਦੀ ਨਾ ਰੋਟੀ, ਵਿਹਲਾ ਬੰਦਾ ਆਖੇ ਮੇਰੀ ਕਿਸਮਤ ਐ ਖੋਟੀ। ਕਰ ਦਸਾਂ ਨੋਹਾਂ ਦੀ ਕਿਰਤ ਉਹਦੀ ਰਜਾ ਵਿੱਚ ਰਹਿ, ਉਹਨੂੰ ਭਾਈ ਜਾਂਦਾ ਏ। ਰੱਖ ਰੱਬ ਤੇ ਯਕੀਨ, ਬੰਦਾ ਮਰਦਾ ਨਹੀਂ ਭੁੱਖਾ, ਉਹ ਤਾਂ ਕੀੜਿਆਂ ਦੇ ਮੂੰਹ 'ਚ ਵੀ ਅੰਨ ਪਾਈ ਜਾਂਦਾ ਏ। ਰੱਖ ਰੱਬ ਤੇ ਯਕੀਨ, ਬੰਦਾ ਮਰਦਾ ਨਹੀਂ ਭੁੱਖਾ, ਉਹ ਤਾਂ ਕੀੜਿਆਂ ਦੇ ਮੂੰਹ 'ਚ ਵੀ ਅੰਨ ਪਾਈ ਜਾਂਦਾ। ਇਹ ਸੂਰਬੀਰ ਯੋਧਿਆਂ ਦੀ ਧਰਤੀ ਆ ਮੇਰੇ ਵੀਰਿਓ। ਜੇ ਗੱਲ ਕਰੀਏ ਅੱਜ ਕਹਿੰਦੇ ਧੰਨ ਧੰਨ ਬਾਬਾ ਲక్ష్ਮਣ ਦਾਸ ਜੀ ਦੀ ਵੀ ਕਹਿੰਦੇ ਵਸਾਈ ਹੋਈ ਨਗਰੀ ਆ। ਬੜੀ ਅਪਾਰ ਕਿਰਪਾ ਕਹਿੰਦੇ ਇਸ ਇਲਾਕੇ ਉੱਤੇ ਮੇਰੇ ਵੀਰਿਓ। ਸ਼੍ਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਵਿੱਚ ਨਿੱਘ ਮਾਨ ਦਾ ਪਿੰਡ ਹੈ ਮੇਰੇ ਵੀਰਿਓ, ਤੇ ਜਿੱਥੇ ਭਾਰੀਆਂ ਰੌਣਕਾਂ ਲੱਗੀਆਂ। ਵੱਡਾ ਕਦੇ ਧੰਨਵਾਦ ਕਰਦੇ ਆ। ਲਓ ਸਾਹਮਣੇ ਲੱਗਿਆ ਕਦੇ ਜੱਫਾ ਟਾਪ ਦਾ ਮੁੰਡੇ ਨੇ ਤੇ ਐਨ ਕਹਿੰਦੇ ਬੱਲੇ ਬੱਲੇ ਕਰਾਤੀ। ਇੱਥੇ ਰੱਖ ਐਨ ਚਰਚੇ ਵੱਡੇ ਹੁੰਦੇ ਆ। ਉਧਰ ਜਿੰਨੀ ਮਾਨ ਸ਼ਖਸੀਅਤ ਆ ਕਦੇ ਪੁੱਜਿਆ ਵੱਡਾ ਕਦੇ ਧੰਨਵਾਦ ਕਰਦੇ ਆ। ਲਓ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਮੁੰਡਾ। ਲਓ ਪੈਂਦੀ ਰੇਡ, ਕਿਉਂਕਿ ਮੈਚ ਵੱਡੇ ਖੇਡੇ ਜਾਣੇ ਆ। ਹਾਂ, ਗਰਾਊਂਡ ਜਿਹੜੀ ਕਲੀਅਰ ਕਰਦੀ ਏ, ਬੇਨਤੀ ਆ ਸਾਡੀ। ਲਓ ਸਾਹਮਣੇ ਮੈਚ ਕਦੇ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਵੀਰੋ, ਪਰ ਕਬੱਡੀ ਕਬੱਡੀ ਕਰਦਾ। ਆਓ ਸਾਹਮਣੇ ਰੇਡ ਕਹਿੰਦੇ ਪੈ ਗਈ। ਕੀ ਆਣਾ ਕਿੱਥੋਂ ਭਲਵਾਨ ਰੱਜਦੇ, ਕਿ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਿ ਕਦੇ ਨਾ ਪੜਾਕੂ ਨੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਪਰ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਲਓ ਸਾਹਮਣੇ ਮੁੰਡੇ ਨੇ ਕਹਿੰਦੇ ਟੌਪ ਨੇ ਮੁੰਡਾ ਫੇਰ ਕਦੇ ਕਰਦਾ ਹੋਇਆ ਕਬੱਡੀ ਕਬੱਡੀ। ਉਧਰ ਕਦੇ ਤਿੰਨ ਜਾਫੀ ਕਦੇ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਪੈਂਦੀ ਕਬੱਡੀ। ਉਹ ਬੱਲੇ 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 ਬੱਲੇ, ਇੱਥੇ ਰੱਖ। ਆਓ ਗਿਆਨੀ ਜਿਉਂਦਾ ਰਹਿ ਜਿਉਂਦਾ। ਲਓ ਸਾਹਮਣੇ ਗੱਭਰੂ ਕਹਿੰਦੇ ਫੇਰ ਰੇਡ ਪਾਉਣ ਲਈ ਵਧਿਆ ਹੋਇਆ, ਉਹ ਕਰਾਉਂਦਾ ਕਦੇ ਬੱਲੇ ਬੱਲੇ। ਲਓ ਸਾਹਮਣੇ ਚਾਰ ਜਾਫੀ ਕਦੇ ਤਿਆਰ ਬਰ ਤਿਆਰ ਹੈ। ਲਓ ਪੈਂਦੀ ਰੇਡ। ਉਹ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਇੱਥੇ ਰੱਖ। ਲਓ ਸਾਹਮਣੇ ਪਾਉਂਦਾ। ਲਓ ਸਾਹਮਣੇ ਬਾਲ ਰੇਡ ਪਾਉਣ ਲਈ ਗੱਭਰੂ ਕਦੇ ਫੇਰ ਕਦੇ ਹਲਕੇ ਦੇ ਕਦਮਾਂ ਦੇ ਨਾਲ ਵਧਿਆ। ਉਧਰ ਕਦੇ ਤਿੰਨ ਜਾਫੀ ਉਹ ਤਿਆਰ ਬਰ ਤਿਆਰ ਹੈ। ਲਓ ਪੈਂਦੀ ਕਬੱਡੀ, ਬੱਲੇ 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 ਬੱਲੇ, ਉਹ ਤਾੜੀ ਤੁੜੀ ਮਾਰ ਦਿਓ। ਹਿਲੇ ਹਲੇ ਹਿਲੇ ਹਿਲੇ ਹਿਲੇ। ਲਓ ਸਾਹਮਣੇ ਪੈਂਦੀ ਰੇ ਬਾਹਲਾ ਲੱਗੀ ਜਾਂਦਾ, ਜਿਹੜਾ ਸਮੇਂ ਦੀ ਕਦਰ ਨਹੀਂ ਕਰਦਾ ਸਮਾਂ ਫਿਰ ਉਹਦੀ ਕਦਰ ਨਹੀਂ ਕਰਦਾ। ਲਓ ਸਾਹਮਣੇ ਤਿੰਨ ਜਾਫੀ ਕਦੇ ਤਿਆਰ ਬਰ ਤਿਆਰ ਹੈ। ਲਓ ਪੈਂਦੀ ਰੇਡ। ਉਹ ਕਬੱਡੀ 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 ਕਰਦਾ ਹੋਇਆ ਖਿਡਾਰੀ। ਲਓ ਸਾਹਮਣੇ ਉਹ ਟੌਪ ਦਾ ਬੱਲੇ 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 ਬੱਲੇ। ਆਓ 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 ਆਓ, ਇੱਥੇ ਰੱਖ।
ਆਹ ਸਾਹਮਣੇ ਮੁੰਡਾ ਫੇਰ ਰੇਡ ਪਾਉਣ ਲਈ ਕਦੇ ਵਧਿਆ ਹੋਇਆ ਕਿ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਕਹਿੰਦੇ ਤੇ ਕਹਾਉਂਦੇ ਆਹ ਕੰਡੇ ਪਹਿਲੀਆਂ 'ਚ ਕੱਢਿਆ। ਕਹਿੰਦੇ ਤੇ ਸਾਹਮਣੇ ਰੇਡ ਕਿ ਮੁੱਲ ਪੈਣ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਕਿ ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅਧੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪੱਛ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਫਿਰੇ ਜਵਾਨੀ। ਉਹ ਬਾਈ ਉਧਰ ਕਦੇ ਡਰੋਨ ਵੀ ਜਿਹੜੇ ਉੱਡ ਚੁੱਕੇ ਆ, ਵੱਡਾ ਕਦੇ ਧੰਨਵਾਦ ਕਰਦੇ ਆ ਭਰਾਵਾਂ ਦਾ, ਸਾਊਂਡ ਵਾਲੇ ਵੀਰ ਦਾ ਕਦੇ ਵੱਡਾ ਧੰਨਵਾਦ ਹੈ। ਲਾ ਸਾਹਮਣੇ ਮੁੰਡਾ ਕਦੇ ਟੌਪ ਦਾ ਗੋੜੀਆ ਰੇਟ, ਵੱਡਾ ਧੰਨਵਾਦ ਹੈ। ਲਓ ਸਾਹਮਣੇ ਫੇਰ ਮੁੰਡਾ ਕਦੇ ਕਰਦਾ ਹੋਇਆ ਕਬੱਡੀ ਕਬੱਡੀ, ਉਧਰ ਕਦੇ ਤਿੰਨ ਜਾਫੀ ਤਿਆਰ ਬਰ ਤਿਆਰ ਹੈ। ਲਓ ਕਬੱਡੀ ਕਬੱਡੀ ਕਬੱਡੀ, ਉਹ ਬੱਲੇ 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 ਬੱਲੇ, ਤਿੰਨ ਜਾਫੀ ਤਿਆਰ ਬਰ ਤਿਆਰ ਹੈ। ਲਓ ਪੈਂਦੀ ਰੇਡ, ਹੋ ਬੱਲੇ ਬੱਲੇ, ਇੱਥੇ ਰੱਖ। ਲਓ ਸਾਹਮਣੇ ਮੁੰਡਾ ਕਹਿੰਦੇ ਐਨ ਕਦੇ ਇੱਕ ਕਦੇ ਕਦੇ ਮੈਦਾਨ ਅੰਦਰ ਕਿ ਛੱਡ ਚੱਲੇ ਪੰਜਾਬ ਚੰਦਰੇ ਉਹ ਕਿਹੜੀ ਅੱਤ ਪਾਲੀ, ਲੱਗੇ ਵਿੱਚ ਵਿਦੇਸ਼ਾਂ ਦੇ ਹੁਣ ਲੋਹੜੀ ਤੇ ਦੀਵਾਲੀ। ਪਾਣੀ ਪੁੱਛਦਾ ਕਰਦੀ ਏ, ਬੇਨਤੀ ਆ ਸਾਡੀ ਕਿਉਂਕਿ ਮੈਚ ਜਿਹੜੇ ਬਾਹਲੇ ਬਾਕੀ ਆ। ਲਓ ਸਾਹਮਣੇ ਮੁੰਡਾ ਕਦੇ ਕਬੱਡੀ ਕਬੱਡੀ ਕਰਦਾ ਹੋਇਆ ਤੇ ਐਨ ਪੁਆਇੰਟ ਜਿਹੜਾ ਸੋਹਣਾ ਜੋੜ ਗਿਆ ਖੇਡਦੇ। ਉਧਰ ਜਿੰਨੀਆਂ ਮਾਨ ਸ਼ਖਸੀਅਤਾਂ ਕਮੇਟੀ ਵਾਲੇ ਭਰਾਵਾਂ ਦਾ ਵੱਡਾ ਕਦੇ ਧੰਨਵਾਦ ਕਰਦੇ ਆ। ਲਓ ਸਾਹਮਣੇ ਕਦੇ ਲੱਗਿਆ ਕਦੇ ਜ਼ੋਰ ਮੇਰੇ ਵੀਰੋ ਤੇ ਐਨ ਕਹਿੰਦੇ ਬੱਲੇ ਬੱਲੇ ਕਰਾਤੀ ਐ। ਲਓ ਸਾਹਮਣੇ ਬੱਲੇ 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 ਬੱਲੇ, ਉਹ ਬਾਈ ਤਾੜੀ ਤੂੜੀ ਮਾਰ ਦਿਓ ਫਿਰ, ਪਾ ਦਿਓ ਰੌਲਾ। ਲਓ ਸਾਹਮਣੇ ਨਾੜੀਆਂ ਰੰਗ ਦੇ ਰੇਡ ਪਾਉਂਦਾ ਆ, ਹਲਕੇ ਦੇ ਕਦੇ ਕਦਮਾਂ ਦੇ ਨਾਲ ਵਧਿਆ ਨਾੜੀਆਂ ਕਰਦਾ ਕਬੱਡੀ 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 ਕਬੱਡੀ। ਉਹ ਪੈਸੇ ਪੂਸੇ ਵਾਲਾ ਬੰਦਾ ਵੱਡਾ ਵੇਖ ਕੇ ਨਹੀਂ ਉਹ ਛੱਟੇ ਮਾਰੀ ਦੇ, ਹਰ ਇੱਕ ਨਾਲ ਨਹੀਂ ਉਹ ਦਿਲ ਖੁੱਲਦਾ, ਕਰ ਦੂਰ ਯਾਰੀ ਦੇ। ਜਿੱਥੇ ਅਣਖਾਂ ਦੇ ਆਜੇ ਗੱਲ ਉੱਥੇ ਫਾਨੇ ਵਾਂਗੂ ਅੜਿਆ ਕਰੋ। ਮਰੇ ਬੰਦੇ ਦੀਆਂ ਸਟੋਰੀਆਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਮਰੇ ਬੰਦੇ ਦੀਆਂ ਸਟੋਰੀਆਂ ਲਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜੇ। ਕਦਮਾਂ ਦੇ ਨਾਲ ਵਧਿਆ, ਛੋਟੀ ਉਮਰ ਹੈ ਮੁੰਡੇ ਦੀ। ਲਓ ਪੈਂਦੀ ਰੇਡ, ਉਹ ਬੱਲੇ ਬੱਲੇ ਪਾ ਦੇ ਪਾ ਦੇ ਸੋਹਣਿਆ, ਐਨ ਕਹਿੰਦੇ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ ਖੇਡਦੇ ਕਦੇ ਮੈਦਾਨ ਅੰਦਰ। ਲਓ ਸਾਹਮਣੇ ਉਹ ਬੱਲੇ ਉਹ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਉਹ ਤਾੜੀ ਤੁੜੀ ਦਾ ਮਾਰਦੇ ਫਿਰ, ਇੱਥੇ ਰੱਖ। ਆਓ ਆਓ ਆਓ, ਹਾਂ ਇੱਥੇ ਰੱਖ। ਨਾਗਾਂ ਦੀ ਜੋੜੀ ਪੁੱਜੀ ਐ। ਹਾਂ ਦੋਵੇਂ ਜੁੜਵੇਂ ਭਰਾ ਦੇ ਦੋਵੇਂ ਚੋਟੀ ਦੇ ਮੱਲ ਐ, ਇਹ ਦੋਵੇਂ ਨਾਗ ਐ। ਲਓ ਸਾਹਮਣੇ ਪੈਂਦੀ ਕਬੱਡੀ, ਉਹ ਬੱਲੇ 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 ਬੱਲੇ, ਲੱਗਿਆ ਜ਼ੋਰ, ਹੋ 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 ਹੋ, ਉਹ ਤਾੜੀ ਤੁੜੀ ਦੇ ਮਾਰ ਦਿਓ। ਟੌਪ ਬਾਹਲਾ ਵੱਡਾ ਖੇਡਿਆ ਜਾ ਰਿਹਾ ਮੇਰੇ ਵੀਰ। ਲਓ ਸਾਹਮਣੇ ਕਹਿੰਦੇ ਪੈਂਦੀ ਕਬੱਡੀ, ਉਹ ਕਰਾਉਂਦਾ ਮੁੰਡਾ ਬੱਲੇ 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 ਬੱਲੇ। ਭਾਈ ਪਾਣੀ ਪੁੱਛਦਾ ਕਰਦੀ ਏ।
ਬਾਈ ਕਿਸੇ ਦਾ ਬੱਚਾ ਛੋਟਾ ਗਵਾਚ ਗਿਆ ਸਰਦਾਰ ਤੇ ਬਾਈ ਆ ਕੇ ਲੈ ਜਾਓ, ਬੇਨਤੀ ਹੈ। ਹਾਂ, ਕਿਸ ਭਰਾ ਦਾ ਹੈਗਾ, ਆ ਕੇ ਲੈ ਜਾਓ, ਬੇਨਤੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ।
ਵਾਹਿਗੁਰੂ ਵਾਹਿਗੁਰੂ।
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਲੋ ਮਾਤਾ ਪਿਤਾ ਨੂੰ ਬੇਨਤੀ ਕਿ ਕਿਰਪਾ ਕਰਕੇ ਜੇ ਕੋਈ ਲਾਗੇ ਬੰਨੇ ਹੈਗਾ ਤੇ ਉਹ ਸਾਡੇ ਗਰਾਊਂਡ ਦੇ ਵਿੱਚ ਆ ਜਾਵੇ, ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਮੈਂ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰ ਨਾਨਕ। ਕਹਿੰਦੇ ਇਸ ਧਰਤੀ ਦੇ ਉੱਪਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੀ ਸੰਗਤ ਦੇ ਨਾਲ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ। ਇਹ ਕਹਿੰਦੇ ਸ਼ਹੀਦ, ਇਹ ਨਗਰ ਕਿਸੇ ਜਾਣ ਪਹਿਚਾਨ ਦਾ ਮਹਿਤਾਜ ਨਹੀਂ। ਬੜੀ ਕਿਰਪਾ ਇਸ ਨਗਰ ਦੇ ਉੱਪਰ, ਆਏ ਸਾਲ ਹੀ ਇਸ ਧਰਤੀ ਦੇ ਉੱਪਰ ਮੇਲੇ ਲੱਗਦੇ ਆ ਔਰ ਪ੍ਰਬੰਧਕ ਕਮੇਟੀ ਕਹਿੰਦੇ ਵੱਡਾ ਪ੍ਰਬੰਧ ਕਰ ਜਾਂਦੀ ਆ। ਵੱਡੀ ਸੋਚ ਆ, ਵੱਡੀ ਘਾਲਣਾ ਘਾਲਦੇ ਤੇ ਫਿਰ ਵੱਡੀਆਂ ਗੱਲਾਂ ਹੁੰਦੀਆਂ। ਕੋਈ ਗੱਲ ਨਹੀਂ, ਇੱਕ ਇੱਕ ਰੇਡ ਰਹਿ ਗਈ ਆ, ਕਿਉਂਕਿ ਹੁਣ ਆਪਾਂ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰ ਦਈਏ। ਇਧਰਲੇ ਪਾਸੇ ਸਰਦਾਰ ਬਲਵਿੰਦਰ ਸਿੰਘ ਜੀ, ਬੜੀ ਪਿਆਰੀ ਸ਼ਖ ਸਰਦਾਰ ਕਸ਼ਮੀਰ ਸਿੰਘ ਜੀ, ਵੱਡਾ ਧੰਨਵਾਦ। ਤੇ ਸਰਦਾਰ ਅਨਮੋਲ ਸਿੰਘ ਜੀ, ਬਹੁਤ ਬਹੁਤ ਸਤਿਕਾਰ ਕਰਾਂਗੇ। ਸਰਦਾਰ ਦਰਸ਼ਨ ਸਿੰਘ ਜੀ ਘੋਲਾ, ਬਹੁਤ ਬਹੁਤ ਸਤਿਕਾਰ। ਮਹਿਤਾਬ ਸਿੰਘ ਜੀ ਔਰ ਸਿਮਰਨਜੀਤ ਸਿੰਘ ਜੀ ਸਤਿਕਾਰ ਤੇ ਜੋ ਸਾਹਿਬ ਬੜੀ ਪਿਆਰੀ ਸ਼ਖਸੀਅਤ, ਬਹੁਤ ਬਹੁਤ ਸਤਿਕਾਰ। ਸੁਖਵਿੰਦਰ ਸਿੰਘ ਜੀ, ਬਹੁਤ ਬਹੁਤ ਸਤਿਕਾਰ। ਗੁਰਮੀਤ ਸਿੰਘ ਜੀ ਭੋਲਾ, ਵੱਡਾ ਧੰਨਵਾਦ। ਸਮਾਪਤੀ। ਇੱਕ ਬੇਨਤੀ ਆ ਪਾਣੀ ਵਾਲੇ ਵੀਰ ਨੂੰ ਕਿ ਆਪਾਂ ਉਧਰਲੀ ਸਾਈਡ ਪਾਣੀ ਲੈ ਜਾਈਏ, ਉਧਰਲੀ ਸਾਈਡ ਪਾਣੀ ਲੈ ਜਾਈਏ। ਔਰ ਇਧਰਲੇ ਪਾਸੇ ਸੋਨੀ ਸਾਡਾ ਵੀਰ ਆਇਆ ਛੰਨਾ ਵਾਲਾ, ਅੱਜ ਦਾ ਮੇਲਾ ਲਾਈਵ ਕਰਨ ਦਾ ਭਰਾ ਦਾ ਗਹਿੜ ਗੜਵਾ ਧੰਨਵਾਦ ਕਰਾਂਗੇ। ਤੇ ਭਰਾ ਦਾ ਕੱਲ ਪਰਸੋਂ ਮੇਰੇ ਖਿਆਲ ਪੰਜ ਤਰੀਕ ਸੀਗੀ, ਨਹੀਂ ਚਾਰ ਤਰੀਕ ਸੀਗੀ ਹਨਾ, ਚਾਰ ਤਰੀਕ ਨੂੰ ਭਰਾ ਦਾ ਇੱਕ ਸ਼ਾਨਦਾਰ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਕੀਤਾ ਗਿਆ ਐਨ ਆਰ ਆਈ ਵੀਰਾਂ ਨੂੰ। ਬਹੁਤ ਬਹੁਤ ਧੰਨਵਾਦ ਕਰਾਂਗੇ ਭਰਾ ਦਾ। ਤੇ ਇਧਰਲੇ ਪਾਸੇ ਸਿੱਧੂ ਐਚ ਡੀ ਲਾਈਵ ਛੇ ਅੱਠ ਤਿੰਨ ਵਾਲੇ ਵੀ ਭਰਾ ਇਹ ਵੀ ਲਾਈਵ ਕਰਨ ਦੇ, ਇਹਨਾਂ ਦਾ ਵੀ ਗੜ ਗੜਵਾ ਧੰਨਵਾਦ ਕਰਾਂਗੇ। ਲੋ ਇਧਰਲੇ ਪਾਸੇ ਕਹਿੰਦੇ ਕਬੱਡੀ ਇੱਥੇ ਰੱਖ ਗੱਭਰੂਆ, ਗੱਭਰੂ ਕਹਿੰਦਾ ਸਾਡਾ ਹੱਕ ਇੱਥੇ ਰੱਖ। ਤੇ ਆਉਣ ਵਾਲੇ ਸਮੇਂ ਦੇ ਕਹਿੰਦੇ ਵੱਡੇ ਸਟਾਰ ਆ ਮੇਰੇ ਵੀਡੀਓ। ਲੋ ਇਧਰਲੇ ਪਾਸੇ ਕਹਿੰਦੇ ਦੋ ਨੰਬਰ ਦੀ ਕੰਨੀ ਤੋਂ ਕਹਿੰਦੇ ਮੁੰਡੇ ਨੇ ਟਰਾਈ ਕੀਤੀ, ਦੀਆਂ ਟੀਮਾਂ ਲੈ ਕੇ ਆਇਆ, ਬਹੁਤ ਬਹੁਤ ਧੰਨਵਾਦ ਕਰਾਂਗੇ। ਔਰ ਸੁੱਖਾ ਪਹਿਲਵਾਨ ਸਾਡਾ ਭਰਾ ਇਸ ਏਰੀਏ ਦਾ ਵਧੀਆ ਮੱਲ। ਇਧਰਲੇ ਪਾਸੇ ਕਹਿੰਦੇ ਆਹ ਮੁੰਡੇ ਨੇ ਖਿੱਚ ਲਿਆ, ਖਿੱਚ ਲਿਆ, ਇੱਥੇ ਰੱਖ ਗੱਭਰੂਆ।
ਕਹਿਣਾ ਮੇਰੇ ਵੀਰੋ, ਇਧਰ ਬੂਟਾ ਵੀ ਆ ਗਿਆ ਸਾਡਾ ਭਰਾ, ਇਹ ਵੀ ਕਹਿੰਦੇ ਟੌਪ ਦੀ ਟੀਮ ਉਤਾਰਦਾ। ਲੋ ਇਧਰਲੇ ਪਾਸੇ ਕਹਿੰਦੇ ਮੁੰਡਾ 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 ਭੱਜੂ ਜਾਂ ਫਿਰ ਜੱਫਾ ਲੱਗੂ ਆ, ਕਹਿੰਦੇ ਪੀਟੀਸੀ ਪੰਜਾਬੀ ਦਿੱਤੀ ਆ। ਇਧਰਲੇ ਪਾਸੇ ਕਾਜਲ ਤੇ ਪ੍ਰੀਤ ਇਸ ਏਰੀਏ ਦੀਆਂ ਕਹਿੰਦੇ ਕਿ ਬਹੁਤ ਵਧੀਆ ਸਟਾਰ ਬੱਚੀਆਂ, ਦੋ ਭੈਣਾਂ ਤੇ ਦੋਵੇਂ ਕਹਿੰਦੇ ਕਬੱਡੀ ਖੇਡਦੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਲੋ ਇਧਰਲੇ ਪਾਸੇ ਕਹਿੰਦੇ ਫੜਿਆ ਗਿੱਟਾ, ਲੱਗਾ ਜ਼ੋਰ, ਆਓ ਨਿੱਕੇ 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 ਮੱਲ, ਆਓ ਨਿੱਕੇ ਨਿੱਕੇ ਮੱਲਾਂ ਦੇ ਦਰਮਿਆਨ ਵੱਡੀ ਟੱਕਰ, ਆਓ ਵੱਡੀ ਟੱਕਰ, ਦੇਖਾਂਗੇ ਪੁਆਇੰਟ ਪੁਆਇੰਟ ਤਿੰਮੋ ਵਾਲੀਆ ਵਾਲੀਆ। ਇਹ ਕਹਿੰਦੇ ਟੌਪ ਦੀਆਂ ਟੀਮਾਂ ਤਿਆਰ ਕਰਦਾ ਕਾਜਲ ਕਾਵਲ ਸਾਡਾ ਵੀਰ, ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਦੁਨੀਆ ਦੀਆਂ ਸੁਪਰਸਟਾਰ ਖਿਡਾਰਨਾਂ ਵੀ ਕਹਿੰਦੇ ਆ ਗਈਆਂ। ਆਉਣ ਵਾਲੇ ਸਮੇਂ ਦਾ ਭਵਿੱਖ ਇਹ ਕਹਿੰਦੇ ਧੀਆਂ ਤੇ ਧੀਆਂ ਤੇ ਧਿਆਣੀਆਂ ਦੇ ਜਦੋਂ ਗੱਲਾਂ ਚੱਲਦੀਆਂ ਤੇ ਫਿਰ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ। ਆ ਮੁੰਡਾ ਕਹਿੰਦੇ ਨੱਚਦਾ ਟੱਪਦਾ ਆ ਗਿਆ ਤਿੰਮੋ ਵਾਲੀਆ, ਤਿੰਮੋ ਵਾਲੀਆ ਨੇ ਐਕਸ਼ਨ ਐਕਸ਼ਨ ਕਹਿੰਦੇ ਬਾਹਲੇ ਹੀ ਦੱਸੇ ਮੁੰਡੇ ਨੇ। ਇਹ ਕਹਿੰਦਾ ਨਾਗਾਂ ਦੀ ਜੋੜੀ ਸੱਕੇ ਭਰਾ, ਪਰ ਇੱਧਰ ਵੇਖ ਲਓ, ਇੱਧਰ ਵੀ ਜੱਫੀਆਂ ਪੈ ਗਈਆਂ ਜਿੱਦਾਂ ਕਹਿੰਦੇ ਚਾਚਾ ਤੇ ਭਤੀਆ ਏਅਰਪੋਰਟ ਤੇ ਮਿਲਦੇ ਆ। ਪਰ ਮੁੰਡੇ ਨੇ ਕਹਿੰਦੇ ਤਕੜੇ ਪੁਆਇੰਟ ਦਾ ਵਾਧਾ ਕਰ ਦਿੱਤਾ। ਸਿੱਖ ਸਰਦਾਰ ਗੱਭ ਇੱਥੇ ਰੱਖੋ ਗੱਭਰੂਆ, ਅੱਜ ਵਲੇਟ ਵਲੇਟ ਕੇ ਸੁੱਟਨੇ ਆਪਾਂ। ਮੀਨਾ ਮੀਨਾ ਇੱਕ ਟੌਪ ਦੀ ਖਿਡਾਰਨ ਤੇ ਸਿਰੇ ਸਿਰੇ ਦੇ ਜੱਫੇ, ਤੇ ਮੀਨਾ ਕਹਿੰਦੇ ਇੱਕ ਮੈਚ ਦੇ ਵਿੱਚ ਜ਼ਿਆਦਾ ਨਹੀਂ ਤੇ ਗਿਆਰਾਂ ਜੱਫੇ ਵੀ ਲਾ ਜਾਂਦੀ, ਵੱਧ ਵੀ ਲਾ ਜਾਂਦੀ, ਪਰ ਇੱਧਰ ਵੀ ਜੱਫਾ ਲੱਗ ਗਿਆ ਮਿੱਤਰੋ, ਇੱਧਰ ਵੀ ਕਹਿੰਦੇ ਜੱਫਾ ਜੱਫਾ ਲੱਗ ਗਿਆ। ਤੇ ਗੋਪੀ ਭੁੱਜਣ ਵਾਲਾ ਕਹਿੰਦਾ ਹੁਣ ਪੁਆਇੰਟ ਕਹਿੰਦੇ ਜਾਫੀ ਨੂੰ ਦਿਆਂਗੇ ਮੇਰੇ ਵੀਰੋ, ਪੁਆਇੰਟ ਕਹਿੰਦੇ ਜਾਫੀ ਨੂੰ, ਜਾਫੀ ਨੂੰ। ਕਹਿੰਦੇ ਰੀਅਲ ਆ ਟੱਕਰ, ਕੋਈ ਕੰਮ ਨਹੀਂ ਉਹ ਫੇਕ, ਹੋ ਮਾਰ ਮਾਰ ਧੌਲਾ ਭੈੜੇ। ਸਾਰੀ ਪ੍ਰਬੰਧਕ ਕਮੇਟੀ ਕਹਿੰਦੇ ਅੱਜ ਇਸ ਧਰਤੀ ਦੇ ਉੱਪਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੀ ਸੰਗਤ ਦੇ ਨਾਲ ਰਲ ਮਿਲ ਕੇ ਬਹੁਤ ਵੱਡੇ ਉਪਰਾਲੇ ਕਰਦੇ ਸਾਡੇ ਪ੍ਰਬੰਧਕ ਕਮੇਟੀ ਵਾਲੇ ਵੀਰ, ਕਿਉਂਕਿ ਆਇਸ ਪ੍ਰਮਾਤਮਾ ਦੀ ਮਿਹਰ ਹੋਵੇ ਤੇ ਕਹਿੰਦੇ ਤਾਂ ਉਪਰਾਲੇ ਕੀਤੇ ਜਾਂਦੇ ਮੇਰੇ ਵੀਰੋ, ਤਾਂ ਉਪਰਾਲੇ। ਆ ਇੱਥੇ ਰੱਖ, ਆ ਇੱਥੇ ਰੱਖ, ਆਏ ਆ ਐਕਸ਼ਨ ਸੋ ਨਿਹਾਲ।
ਲੈ ਵੀ ਪਰਵੇਜ਼, ਕਰ ਆਪਣੀ ਗੇਮ। ਮੈਂ ਪਹਿਲਾਂ ਤੈਨੂੰ ਕਹਿਤਾ ਕਿ ਤੂੰ ਆਪਣਾ ਜੱਕਾ ਚਲਾ, ਕੋਈ ਗੱਲ ਨਹੀਂ, ਮੈਂ ਆਪੇ ਬੋਲ ਦੇਣਾ ਹੁੰਦਾ। ਬਹੁਤ ਬਹੁਤ ਧੰਨਵਾਦ। ਲੋ ਇਧਰਲੇ ਪਾਸੇ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਗਈਆਂ ਤੇ ਦੋਨਾਂ ਟੀਮਾਂ ਦਾ ਇੱਕ ਇੱਕ ਸਪੇਅਰ ਪਲੇਅਰ ਮੇਰੇ ਕੋਲ ਆ ਜਾਵੇਗਾ। ਹਾਂਜੀ, ਚਾਹੇ ਛੋਟਾ ਬੱਚਾ ਘੱਲ ਦੋ, ਕਿਉਂਕਿ ਆਪਾਂ ਨਾਮ ਦੱਸਾਂਗੇ ਇਹਨਾਂ ਦੇ। ਇੱਧਰ ਕਿਹੜੀ ਟੀਮ ਆ? ਲੋ ਇਧਰਲੇ ਪਾਸੇ ਕੁਲਦੀਪ ਸਿੰਘ ਜੀ, ਇੰਗਲੈਂਡ ਯੂ ਐਸ ਏ ਤੋਂ ਵੱਡੇ ਮਾਨ ਦੇ ਕੇ ਵੱਡਾ ਧੰਨਵਾਦ ਕਰਾਂਗੇ, ਸਤਿਕਾਰ ਕਰਾਂਗੇ।
ਟਾਈਮ ਲੱਗ ਗਿਆ, ਓਕੇ।
ਲੋ ਇੱਕ ਪਾਸੇ ਕਹਿੰਦੇ ਬੂਟੇ ਦੀ ਟੀਮ ਆ ਬਾਠਾਂ ਵਾਲੇ ਦੀ, ਇੱਕ ਪਾਸੇ ਕਹਿੰਦੇ ਇਬਨ ਦੀ ਟੀਮ ਆ। ਖੇਡ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਆ। ਮੇਰੇ ਵੀਰ ਬਾਈ ਕਾਪੀ ਦੇ ਦਿਓ, ਮੇਰੀ ਬੇਨਤੀ ਆ, ਅ- ਆਪਣੇ ਕਾਪੀ ਦੀਜੇ ਵੀਰ ਜੀ ਲਿਆਣ ਕੇ। ਬੇਨਤੀ ਆ ਭਰਾਵਾਂ ਨੂੰ ਕਿ ਕਾਪੀ ਦੇ ਦੀ। ਉਸ ਘਰ ਕਰੀ ਤਰੱਕੀ ਧੀਆਂ ਵਰਗਾ ਦਾਨ ਨਾ ਕੋਈ, ਐਵੇਂ ਦੁਨੀਆ ਜਾਂਦੀ ਰੋਈ। ਧੀ ਨਾ ਮਾਰ ਮਕਾਲੀ ਓਏ, ਪਹਿਲੋਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ ਓਏ। ਆ ਕਹਿੰਦੇ ਗਿਆਰਾਂ ਨੰਬਰ ਦੀ ਕਿੱਟ ਦੇ ਵਿੱਚ ਅਨੂ, ਇੱਕ ਅਨੂ ਆ ਤੇ ਇੱਕ ਅਨੂ ਉਹ ਤੇ ਕਹਿੰਦੇ ਪੰਜਾਬ ਦੀ ਸ਼ੇਰ ਬੱਚੀ ਬਾਰਾਂ ਨੰਬਰ ਦੀ ਕਿੱਟ ਦੇ ਵਿੱਚ ਕਹਿੰਦੇ ਮਟਿਆਰਾ ਡੱਕਣ ਨੂੰ ਡੱਕਣ ਨੂੰ ਬਿਲਕੁਲ ਤਿਆਰ। ਚਾਰ ਖਿਡਾਰਨਾਂ ਦੇ ਦਰਮਿਆਨ ਵੱਡੀ ਟੱਕਰ। ਲਓ ਇੱਕ ਨੰਬਰ ਦੀ ਕਿੱਟ ਦੇ ਵਿੱਚ ਐ ਨਹੀਂ ਕਹਿੰਦੇ ਪੰਜਾਬ ਦੀ ਸ਼ੇਰ ਬੱਚੀ ਡੱਕਦੀ, ਪਰ ਦੇਖਾਂਗੇ ਪੁਆਇੰਟ ਪੁਆਇੰਟ ਕਹਿੰਦੇ। ਲਓ ਇੱਧਰ ਦੋ ਨੰਬਰ ਦੀ ਕਿੱਟ ਦੇ ਵਿੱਚ, ਦੋ ਨੰਬਰ ਦੀ ਕਿੱਟ ਦੇ ਵਿੱਚ ਰੇਡ ਪੈ ਚੁੱਕੀ। ਕਹਿੰਦੇ ਸੋਫਿਆਂ ਵਾਲਿਆਂ ਕਮਰਿਆਂ ਦੇ ਵਿੱਚ ਉਹ ਜੋ ਮੇਰੀਆਂ ਤਸਵੀਰਾਂ, ਉਹ ਸਾਫ ਸਫਾਈਆਂ ਕਰਦੇ ਵੀ ਕਿਧਰੇ ਹੋਣਾ ਜਾਵਣ ਲੀਰਾਂ। ਪਹਿਲੋਂ ਬਿੰਦ ਦਾ ਵਸਾਣਾ ਖਾਦਾ, ਹੁਣ ਕਿਉਂ ਤੋਰੇ ਕੱਲੀ ਨੀ? ਇੱਕ ਘਰ ਤੇਰਾ ਜੋੜਿਆ ਵਾਏ ਆ, ਦੂਜਾ ਜੋਟੀ ਲਾ ਦੇਵੇ ਕਿ ਅੱਜ ਆਪਾਂ ਬਿਲਕੁਲ ਹੀ ਨਰੋਲ। ਲਓ ਇਧਰਲੇ ਪਾਸੇ ਸ਼ਿੰਦਾ ਸਰਪੰਚ ਹੁਣ ਜੱਫੇ ਤੇ ਲਾ ਦਈਏ ਨਾ, ਹੈ ਨਾ? ਲੈ ਵੀ ਮੀਨਾ।
ਉੱਠ, ਪੁੱਠੀ ਲੈ, ਪੁੱਠੀ ਲੈ।
ਲਓ ਕਾਜਲ ਦਾ ਇੱਕੋ ਹੀ ਜੱਫਾ। ਸ਼ਿੰਦਾ ਸਰਪੰਚ ਕਹਿੰਦਾ ਇੱਕ ਸੌ ਰੁਪਏ ਦਾ। ਕਾਜਲ ਕਿੱਥੇ ਆ? ਕਾਜਲ ਹੱਥ ਖੜਾ ਕਰੀ। ਕਾਜਲ ਤੇਰਾ ਇੱਕੋ ਹੀ ਜੱਫਾ, ਇੱਕ ਸੌ ਰੁਪਿਆ ਸਿੰਦੇ ਸਰਪੰਚ ਵੱਲੋਂ। ਲਓ ਇਹ- ਲਓ ਨੀਲਮ ਦੀ ਰੇਡ ਆ ਮੇਰੇ ਵੀਰੋ। ਲੈ ਵੀ ਕਾਜਲ ਤੇਰਾ ਇੱਕੋ ਹੀ ਜੱਫਾ। ਸਰਪੰਚ ਸਾਹਿਬ ਕਹਿੰਦਾ ਇੱਕ ਸੌ ਰੁਪਏ ਦਾ, ਇੱਕ ਸੌ ਰੁਪਏ ਦਾ ਤੇਰਾ ਇੱਕੋ ਹੀ ਜੱਫਾ। ਪਰ ਇਧਰਲੇ ਪਾਸੇ ਕਹਿੰਦੇ ਜੱਫਾ ਹੋਰ ਕੁੜੀ ਨੇ ਲਾਤਾ ਮੇਰੇ ਵੀਰੋ। ਆਹ ਦੋ ਨੰਬਰ ਦੀ ਕੰਨੀ ਤੋਂ ਕਹਿੰਦੇ ਜੱਫੇ ਦੀ ਟਰਾਈ ਕੀਤੀ ਆ, ਪਰ ਦੇਖਾਂਗੇ ਖੇਡ ਗਰਾਊਂਡ ਦੇ ਵਿੱਚ ਆ ਜੱਫਾ ਲੱਗ ਗਿਆ। ਪਰ ਜ- ਪਿੰਟੂ ਚੇਅਰਮੈਨ ਵੱਲੋਂ। ਇਹਦੀ ਦੂਜੀ ਭੈਣ ਕਿਹੜੀ ਕਾਜਲ?
ਤੇਰਾ ਤੇਰੀ ਇੱਕੋ ਰੇਡ ਸੌ ਰੁਪਏ ਦੀ ਹੋਈ ਰੇਡ। ਚਾਰ ਖਿਡਾਰਨਾਂ ਦੇ ਦਰਮਿਆਨ ਵੱਡੀ ਟੱਕਰ। ਇਧਰਲੇ ਪਾਸੇ ਕਹਿੰਦੇ ਕਾਜਲ ਟਰਾਈ ਕਰਦੀ, ਪਰ ਉਧਰ ਕਹਿੰਦੇ ਰੇਡਰ ਦਾ ਪੁਆਇੰਟ ਆ। ਕਵਲ ਲਓ ਦੋ ਸੌ ਰੁਪਏ ਦਾ ਕਵਲ ਸਾਬੀ ਵੱਲੋਂ, ਦੋ ਸੌ ਰੁਪਏ ਦਾ ਇੱਕੋ ਹੀ ਜੱਫਾ ਤੇਰਾ ਸਾਬੀ ਵੱਲੋਂ। ਇਹ ਭਰਾ ਨੇ ਇਹ ਕਹਿੰਦੇ ਕਿ ਇਦਾਂ ਪੈਸੇ ਦੇਣੇ ਚਾਹੀਦੇ ਧੀਆਂ ਧਿਆਣੀਆਂ ਨੂੰ, ਕਿਉਂਕਿ ਹੌਸਲੇ ਵੱਧਦੇ ਆ ਤੇ ਫਿਰ ਕਹਿੰਦੇ ਖਿਡਾਰੀ ਬਾਹਲਾ ਹੀ ਵਧੀਆ ਖੇਡ ਜਾਂਦੇ ਆ। ਖਿਡਾਰੀ ਸਾਹਿਬਾਂ ਬੁਰੀ ਬਣਾਤੀ, ਕਹਿੰਦੇ ਮਰਦ ਹਜ਼ਾਰਾਂ ਨੇ ਉਸ ਕਵੀਆਂ ਦੀ ਗਲਤੀ ਨੂੰ ਮੈਂ ਕਿੱਦਾਂ ਸੁਧਾਰ ਦਿਆਂ। ਉਹ ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਜ਼ਿੰਦਗੀ ਮੈਂ ਤੇਥੋਂ ਵਾਰ ਦਿਆਂ। ਲਓ ਇਧਰਲੇ ਪਾਸੇ ਵੀ ਆਹ ਮੋੜਤੀ ਭਾਜੀ, ਲੱਗੂ ਜੱਫਾ ਕਹਿੰਦੇ ਗਿਆਰਾਂ ਨੰਬਰ ਦੀ ਕਿੱਟ ਦੇ ਵਿੱਚ। ਆਹ ਅਨੂ ਨੇ ਕਹਿੰਦੇ ਰੇਡ ਪਾਈ, ਪਰ ਦੇਖਾਂਗੇ ਪੁਆਇੰਟ ਵੀ ਅਨੂ ਨੇ ਕਹਿੰਦੇ ਸੌ ਰੁਪਏ ਦੀ ਮੇਰੇ ਵੀਰਿਓ, ਇੱਕੋ ਹੀ ਰੇਡ ਸੌ ਰੁਪਏ ਦੀ। ਤੇ ਜੇ ਉਧਰਲੇ ਪਾਸੇ ਹਰੀ ਕਿੱਟ ਵਾਲੀ ਨੇ ਜੱਫਾ ਲਾਤਾ ਫਿਰ ਉਹਦਾ ਤਿੰਨ ਸੌ ਬਣ ਜਾਣਾ। ਪਰ ਇਧਰਲੇ ਪਾਸੇ ਖਿੱਚ ਖਿੱਚ ਖਿੱਚ, ਇਹ ਕਹਿੰਦੇ ਸੁੱਖੇ ਭਲਵਾਨ ਦੀ ਪੁੱਤਰ। ਬਹੁਤ ਧੰਨਵਾਦ। ਲੈਪੀ ਕਾਲਜ ਤੂੰ ਵੀ ਲਾ ਜੱਫਾ, ਤੈਨੂੰ ਵੀ ਦਈਏ। ਕਾਜਲ ਤਿੰਨ ਸੌ ਰੁਪਈਆ ਸਾਬੀ ਵੱਲੋਂ, ਤਿੰਨ ਸੌ ਰੁਪਈਏ ਦਾ ਕਾਜਲ ਜੱਫਾ। ਹੁਣ ਨਹੀਂ ਛੱਡਦੀ ਕਾਜਲ, ਹੁਣ ਨਹੀਂ ਛੱਡਦੀ, ਹੁਣ ਨਹੀਂ ਛੱਡਦੀ, ਹੁਣ ਨਹੀਂ ਛੱਡਦੀ। ਜੱਫਾ ਜੱਫਾ ਲੱਗੂ ਜਾਂ ਫਿਰ ਰੇਡਰ ਭੱਜੂ। ਖਿੱਚ ਕਾਜਲ, ਖਿੱਚ ਖਿੱਚ, ਆਓ ਖਿੱਚ, ਤਾੜੀ ਲਾ ਦਿਓ ਕਾਜਲ। ਲੋਕੀ ਤੇ ਨਹੀਂ ਆ ਆ ਦੋ ਸੌ ਤੁਹਾਡਾ ਉਹਦਾ ਨਾ
ਬਾਅਦ ਮੈਂ ਮੈਂ ਜਾਣਾ ਆਹੋ ਤੇ ਨੰਬਰ ਲੈ ਲਓ ਕਾਪੀ ਪੈਨ ਲੈ ਕੇ ਬਾਅਦ ਚ ਹਨਾ ਕਿਉਂ ਬਣਾਉਣਾ ਵੀ
ਆ ਦੇ ਦੋ ਸੌ ਰੁਪਏ ਦੇ ਦਿਓ। ਆ ਦੋ ਸੌ ਰੁਪਿਆ ਉਹ ਤਿੰਨ ਨੰਬਰ ਦੀ ਕਿੱਟ ਦੇ ਵਿੱਚ, ਜੇਕਰ ਉਹ ਕੁੜੀ ਜੱਫਾ ਲਾਉਂਦੀ ਤੇ ਉਹਨੂੰ ਦਿਆਂਗੇ।
ਹੈ।
ਆ ਇਹ ਤਾਂ ਆਪਾਂ ਹੀ ਡਿੱਗਦੀਆਂ ਫਿਰਦੀਆਂ ਕਮਲੀਆਂ। ਲਓ ਬਹੁਤ ਪਲੇਅਰ ਘਲਾ ਯਾਰ ਮੇਰੇ ਕੋਲ ਕੋਈ ਰੇਡਰ ਜਾਫੀ ਦਾ ਨਾਂ ਦੱਸੀਏ। ਲਓ ਉਧਰਲੇ ਪਾਸੇ ਤਕੜੇ ਪੁਆਇੰਟ ਦਾ ਤੋਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਬੇਨਤੀ ਹੈ ਦੋਨਾਂ ਟੀਮਾਂ ਨੂੰ। ਔਰ ਪਾਣੀ ਵਾਲਾ ਵੀਰ ਇੱਕ ਗਲਾਸ ਪੁੱਜਦਾ ਕਰ ਦੇਵੇ ਖੇਡ ਗਰਾਊਂਡ ਦੇ ਵਿੱਚ। ਲਓ ਇਧਰਲੇ ਪਾਸੇ ਲੱਗਿਆ ਹੋਇਆ ਜ਼ੋਰ, ਆਓ ਖੇਡ ਗਰਾਊਂਡ ਦੇ ਵਿੱਚ ਐਨ ਕਹਿੰਦੇ, ਪਰ ਦੇਖਾਂਗੇ ਪੁਆਇੰਟ ਰੇਡਰ ਦਾ। ਕਹਿੰਦੇ ਧੀ ਬਰਕਤ ਆ, ਉਹਦੇ ਘਰ ਸਭ ਕੁਝ ਆ। ਤੇ ਅੱਜ ਕਹਿੰਦੇ ਕਾਜਲ ਵੀ ਕਹਿੰਦੇ ਟੌਪ ਦੇ ਜੱਫੇ ਲਾ ਰਹੀ ਆ ਤੇ ਦੂਜੀ ਭੈਣ ਕਹਿੰਦੇ ਰੇਡਾਂ ਪਾ ਰਹੀ। ਲਓ ਕਾਜਲ ਦਾ ਫੇਰ ਸੌ ਦਾ, ਸਾਬੀ ਸਾਡਾ ਭਰਾ ਕਹਿੰਦਾ ਸੌ ਦਾ, ਸੌ ਦਾ। ਇੱਧਰ ਨਿਕਲ ਗਈ ਕੁੜੀ, ਇਹਨੂੰ ਦੇ ਦਈਏ ਸੌ। ਹੱਲ ਇਹ ਭਰਾ ਨੇ ਸਾਡੇ ਸਾਬੀ ਹੁਣੀ ਮਾਇਆ ਦੇ ਰਹੇ ਆ, ਕਹਿੰਦੇ ਕਿ ਚੱਲਦਾ ਫਿਰਦਾ ਏਟੀਐਮ ਖੇਡ ਗਰਾਊਂਡ ਦੇ ਵਿੱਚ ਆ ਗਿਆ, ਪੈਸੇ ਦੇਣੇ ਚਾਹੀਦੇ ਆ। ਪਰ ਇਧਰਲੇ ਪਾਸੇ ਫੜਿਆ ਗਿੱਟਾ, ਲੱਗਾ ਜ਼ੋਰ ਖੇਡ ਗਰਾਊਂਡ ਦੇ ਵਿੱਚ। ਤੀਹਾਂ ਸਕਿੰਟਾਂ ਦੀ ਕਬੱਡੀ, ਪੰਜਾਬ ਦੀਆਂ ਸ਼ੇਰ ਬੱਚੀਆਂ। ਹਾਂ ਸੌ ਹੋਰ, ਸੌ ਹੋਰ ਜੱਫੇ ਤੇ, ਪਰ ਆਓ ਗਈ ਲੜਕੀ।
ਇੱਕ ਹੋਰ ਬੇਨਤੀ ਆ ਸਾਡੀਆਂ ਭੈਣਾਂ ਨੂੰ ਕਿ ਆਪਾਂ ਪ੍ਰਸ਼ਾਦੇ ਜ਼ਰੂਰ ਲਾਈਏ। ਆਪਾਂ ਗੁਰੂ ਘਰ ਆਏ ਆ ਤੇ ਬੇਨਤੀ ਆਪਾਂ ਸੇਵਾ ਕਰੀਏ ਪ੍ਰਸ਼ਾਦਿਆਂ ਦੀ। ਮੇਰੇ ਖਿਆਲ ਪ੍ਰਸ਼ਾਦੇ ਉੱਥੇ ਆਪਾਂ ਵੀ ਜਿਹੜਾ ਸੇਵਾ ਕਰੀਏ। ਸੋ ਬੇਨਤੀ ਆ ਸਾਰੀਆਂ ਭੈਣਾਂ ਨੂੰ। ਇਧਰਲੇ ਪਾਸੇ ਕਹਿੰਦੇ ਕਾਜਲ, ਆਓ ਕਾਜਲ ਕਹਿੰਦੇ ਖੇਡ ਗਰਾਊਂਡ ਦੇ ਵਿੱਚ, ਆਓ ਚੱਪਾ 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 ਚਰਖਾ ਤੇ ਦੇਖਾਂਗੇ ਪੁਆਇੰਟ ਕਾਜਲ ਦਾ। ਲਓ ਸ਼ਿੰਦਾ ਸਰਪੰਚ ਸਤਿਕਾਰ ਭਰਾ ਦਾ ਗਹਿੜ ਗੜਵਾ ਧੰਨਵਾਦ। ਇਧਰਲੇ ਪਾਸੇ ਕਹਿੰਦੇ ਜੱਫਾ ਫੇਰ, ਓ ਜੱਫਾ ਫੇਰ। ਓਕੇ ਹੈਪੀ ਸੰਦੀਪ, ਤੂੰ ਵੀ ਲਾ ਜੱਫਾ, ਤੈਨੂੰ ਤੈਨੂੰ ਵੀ ਦਵਾ ਦਈਏ ਸਰਪੰਚ ਵੱਲੋਂ। ਅੱਗੇ ਕਾਜਲ ਨੂੰ ਦਵਾਉਣ ਡਏ ਆ, ਹੁਣ ਸੰਦੀਪ ਦੀ ਗੱਲ ਚੱਲੂਗੀ। ਇੱਕ ਨੰਬਰ ਤੇ ਕੇ ਕਹਿੰਦੇ ਆ ਆਓ ਸੰਦੀਪ ਨੇ ਲਾਤਾ ਸਰਪੰਚਾ ਜੱਫਾ, ਪਰ ਸੰਦੀਪ ਨੇ ਤੇ ਜਾਨ ਹੀ ਕੱਢ ਦਿੱਤੀ ਕਤਲੀ ਨੇ। ਲੱਗੀ ਮੇਰੇ ਖਿਆਲ ਆਪਾਂ ਇਹਨਾਂ ਦਾ ਹੌਸਲਾ ਵਧਾ ਦਈਏ। ਇਹ ਇੱਕ ਚੱਕਰ ਲਾਵੇਗੀ ਸਾਰੇ ਗਰਾਊਂਡ ਦਾ ਤੇ ਸਾਰੇ ਹੀ ਪੰਜਾਹ ਪੰਜਾਹ, ਕੋਈ ਦਸ, ਕੋਈ ਪੰਜ, ਜਿੰਨਾ ਵੀ ਹੈਗਾ ਇਸ ਬੱਚੀ ਦਾ ਮਾਣ ਤੇ ਸਨਮਾਨ ਕਰਿਓ। ਲਓ ਇਧਰਲੇ ਪਾਸੇ ਟੱਕਰ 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 ਟੱਕਰ, ਆਓ ਚੱਕਰ ਤੇ ਟੱਕਰ, ਟੱਕਰ ਤੇ ਚੱਕਰ, ਚੱਕਰ ਤੇ ਟੱਕਰ, ਆਓ ਖੇਡ ਗਰਾਊਂਡ ਦੇ ਵਿੱਚ। ਇਧਰਲੇ ਪਾਸੇ ਕਹਿੰਦੇ ਗੁਰਜੰਟ ਆ ਗਿਆ, ਆ ਵੀ ਕਹਿੰਦੇ ਖੇਡ ਚੋਟੀ ਦੀ ਤੇ ਦੁਨੀਆ ਦੇ ਵੱਡੇ ਸਟਾਰ ਆ ਗਏ ਆ। ਇਹ ਨਹੀਂ ਭਾਜੀ, ਉਹਨਾਂ ਨੂੰ ਦਿਓ ਜਿੰਨਾ ਪੁਆਇੰਟ ਲਿਖਣੇ ਆ, ਵੱਡੀ ਕਾਪੀ ਦਿਓ, ਉਹਨਾਂ ਨੇ ਪੁਆਇੰਟ ਲਿਖਣੇ ਆ। ਲਓ ਇੱਧਰ ਕਰਤਾਰਾ ਆ ਗਿਆ ਢਿੰਡੀ ਵਾਲੀਆ ਆ। ਲੈ ਵੀ ਗੁਰਲਾਲ ਸਿੰਘ ਆ ਗਏ ਪ੍ਰੋਪਰ ਚੱਲਦੀਆਂ ਤੇ ਸਾਊਦੀ ਅਰਬ ਦੇ ਵਿੱਚ ਕਹਿੰਦੇ ਸਾਡਾ ਦੇਬੀ ਵੀ ਭਰਾ ਸਾਡਾ ਰਹਿੰਦਾ। ਲੈ ਵੀ ਮੈਨੂੰ ਫੇਰ ਲਾ ਕੋਈ ਤਗੜਾ ਜੱਫਾ, ਕਿਉਂਕਿ ਭਾਰਾ ਸਰੀਰ ਆ, ਕਹਿੰਦੇ ਜਦੋਂ ਜੱਫਾ ਲੱਗ ਜਾਂਦਾ ਤੇ ਦੂਜੇ ਪਾਸੇ ਸਾਰਾ ਕੁਝ ਖਿੱਲਰ ਜਾਂਦਾ। ਲਓ ਇਧਰਲੇ ਪਾਸੇ ਫੜਿਆ ਹੋਇਆ ਗੁੱਟ, ਦੇਖਾਂਗੇ ਖੇਡ ਗਰਾਊਂਡ ਦੇ ਵਿੱਚ। ਦੁੱਖ ਆਉਂਦਾ ਇੱਕ ਗੱਲ ਦਾ, ਜਿਹਦੇ ਕੋਲ ਕਹਿੰਦੇ ਧੀ ਪੁੱਤ ਨਹੀਂ, ਲੱਖ ਲਾਹਨਤ ਉਹਨਾਂ ਧੀਆਂ ਪੁੱਤਾਂ ਦੇ ਜਿਨ੍ਹਾਂ ਦੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਪਈ ਹੋਈ ਰੇਡ ਛਾਟਵਾਂ ਜਿਹਾ ਕਹਿੰਦੇ, ਪਰ ਇੱਧਰ ਫੜਿਆ ਗੁੱਟ ਕਾਜਲ ਨੇ। ਕਾਜਲ ਕਹਿੰਦੀ ਹੁਣ ਛੁੱਟ, ਪਰ ਉਧਰਲੇ ਪਾਸੇ ਕਹਿੰਦੇ ਇੱਕ ਨੰਬਰ ਦੀ ਕਿੱਟ ਦੇ ਵਿੱਚ ਸਾਬੀ ਕਹਿੰਦਾ ਸੌ ਰੁਪਿਆ। ਭਰਾ ਮੇਰਿਆ, ਕਿਉਂਕਿ ਤੂੰ ਬੱਚੀਆਂ ਦਾ ਸਤਿਕਾਰ ਕਰ ਰਿਹਾ, ਮਾਇਆ ਦੇ ਰਿਹਾ, ਕਿਸੇ ਨੂੰ ਮਾਇਆ ਦੇਣੀ ਹੋਵੇ ਤੇ ਪਾਥੀ ਤੋਂ ਵੱਡਾ ਦਿਲ ਚਾਹੀਦਾ, ਇਹ ਗੱਲ ਪੱਕੀ ਆ। ਤੈਨੂੰ ਨਹੀਂ ਤਾਂ ਫਿਰ ਸਰਪੰਚ ਕਹਿੰਦਾ ਰੇਡਰ ਨੂੰ ਖਿੱਚ ਖਿੱਚ ਪੰਜ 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 ਸੌ, ਉਹ ਪੰਜ ਸੌ ਦਾ ਇੱਕ, ਉਹ ਸੌ ਸੌ ਦੇ ਪੰਜ, ਪੰਜਾਹ ਪੰਜਾਹ ਦੇ ਦਸ, ਵੀਹਾਂ ਵੀਹਾਂ ਦੇ ਪੱਚੀ, ਉਹ ਦਸਾਂ ਦਸਾਂ ਦੇ ਪੰਜਾਹ ਤੇ ਪੰਨਾ ਪੰਨਾ ਦਾ ਸੌ ਨੋਟ ਉਹ ਕਾਜਲ ਪਰ ਰੇਡਰ ਨੂੰ ਦੇ ਦਈਏ।
ਵਾਧੂ ਮਾਇਆ ਲੱਦ ਕੇ ਲੈ ਅੱਜ ਗੱਡਿਆਂ ਤੇ ਭਰਾ ਸਾਡਾ। ਇਦਾਂ ਦੇ ਦਿਲਦਾਰ ਬੰਦੇ ਚਾਹੀਦੇ ਗਰਾਊਂਡ ਦੇ ਵਿੱਚ, ਇਹਨਾਂ ਦਾ ਹੌਸਲਾ ਵੱਧਦਾ ਕੁੜੀਆਂ ਦਾ। ਹੁਣ ਰੇਡ ਰਹਿ ਗਈ ਕੋਈ ਅੰਚ ਕਹਿੰਦਾ ਕਰਾ ਤਾੜੀ ਲਾ ਦਿਓ ਭਰਾ ਦੇ ਲਈ, ਕਿਉਂਕਿ ਪੈਸੇ ਦੇਣੇ ਕੋਈ ਸੌਖੀ ਗੱਲ ਆ। ਪਾਥੀ ਤੋਂ ਵੱਡਾ ਦਿਲ ਚਾਹੀਦਾ ਛਿੰਦਿਆ, ਇਹ ਗੱਲ ਸੱਚੀ ਆ ਭਰਾ ਮੇਰਿਆ। ਲਓ ਵੀ ਰੇਡ ਪੰਜ ਸੌ ਦੀ, ਆ ਵੀ ਰੇਡ ਪੰਜ ਸੌ। ਕਾਕਾ ਆ ਜਾ, ਤੂੰ ਵੀ ਲੈ ਜਾ, ਆ ਜਾ ਆ ਜਾ ਬੂਟਿਆ। ਗੁਰਲਾਲ, ਹੁਣ ਤੁਹਾਡਾ ਵੀ ਨੰਬਰ ਲਾ ਦਈਏ ਪੰਜ ਪੰਜ ਸੌ ਦਾ, ਹਨਾ? ਕਿਉਂ ਵੀ ਬਿੱਲਿਆ? ਬਿੱਲਾ ਮੱਖੀ ਵਾਲਾ ਨਜ਼ਾਰਾ ਹੁਣ ਆਉਣਾ ਕਬੱਡੀ ਦਾ, ਨਜ਼ਾਰਾ ਹੁਣ ਆਉਣਾ ਕਬੱਡੀ ਦਾ, ਨਜ਼ਾਰਾ ਹੁਣ ਆਉਣਾ ਕਬੱਡੀ ਦਾ। ਘੜੀ ਬਣ ਗਈ ਬਹੁਤ।